ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਫਲੂਦਾ ਕੁਲਫੀ। ਤੇ ਇਹ ਕੜਾਈ ਮੈਂ ਰੱਖਤੀ ਸੀ ਤੇ ਕੜਾਈ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਦੇਵਾਂਗੇ। ਤੇ ਇੱਥੇ ਮੈਂ ਡੇਢ ਕਿਲੋ ਦੁੱਧ ਲਿਆ ਸੀ, ਦੁੱਧ ਲਿਆ ਫੁੱਲ ਫੈਟ, ਤੇ ਆਪਾਂ ਦੁੱਧ ਨੂੰ ਪਾ ਦੇਵਾਂਗੇ। ਦੁੱਧ ਮੈਂ ਗਰਮ ਹੋਇਆ ਹੀ ਲਿਆ ਸੀ, ਤੇ ਤੁਸੀਂ ਦੁੱਧ ਕੋਈ ਵੀ ਲੈ ਸਕਦੇ ਜੋ। ਦੁੱਧ ਨੂੰ ਮੈਂ ਪਹਿਲੇ ਉਬਾਲਾ ਇੱਕ ਦਵਾ ਲਿਆ ਸੀ, ਫੇਰ ਆਪਾਂ ਹੁਣ ਗੈਸ ਦੇ ਉੱਤੇ ਰੱਖ ਦਿੱਤਾ। ਤੇ ਹੁਣ ਗੈਸ ਨੂੰ ਆਪਾਂ ਹਾਈ ਕਰ ਦਾਂਗੇ, ਹਾਈ ਫਲੇਮ ਤੇ ਇਹਨੂੰ ਪਕਾਵਾਂਗੇ, ਚੰਗੀ ਤਰ੍ਹਾਂ ਰਿੰਨਾਂਗੇ ਇਹਨੂੰ। ਤੇ ਦੁੱਧ ਨੂੰ ਆਪਾਂ ਲਗਾਤਾਰ ਚਲਾਉਂਦੇ ਰਵਾਂਗੇ। ਜਦੋਂ ਦੁੱਧ ਨੂੰ ਉਬਾਲਾ ਆਉਂਦਾ, ਉਦੋਂ ਨਾਲ ਹੀ ਆਪਾਂ ਇਸ ਤਰ੍ਹਾਂ ਆਪਾਂ ਪਲਟਾ ਨਹੀਂ ਕੱਢਾਂਗੇ ਦੁੱਧ ਵਿੱਚੋਂ, ਲਗਾਤਾਰ ਚਲਾਵਾਂਗੇ ਦੁੱਧ ਨੂੰ। ਦੁੱਧ ਸਾਡਾ ਚੰਗੀ ਤਰ੍ਹਾਂ ਕੜ ਜੇ ਤੇ ਥੱਲੇ ਨਾ ਲੱਗੇ। ਹਾਂਜੀ, ਆਪਾਂ ਦੁੱਧ ਨੂੰ ਲਗਾਤਾਰ ਹਿਲਾਵਾਂਗੇ। ਜਿਹੜੀਆਂ ਸਾਡੀਆਂ ਸਾਈਡਾਂ ਤੇ ਲੱਗਾ ਹੋਇਆ ਮਲਾਈ, ਇਹਨੂੰ ਵੀ ਆਪਾਂ ਨਾਲੋਂ ਨਾਲ ਲਾਹ ਦੇਵਾਂਗੇ। ਤੇ ਪਹਿਲੇ ਨਾਲੋਂ ਦੁੱਧ ਕਾਫੀ ਗਾੜਾ ਹੋ ਗਿਆ, ਤੇ ਫਿਰ ਵੀ ਇਹਨੂੰ ਮੈਂ ਹਿਲਾਈ ਜਾਵਾਂਗੀ। ਹਿਲਾ ਹਿਲਾ ਕੇ ਦੁੱਧ ਨੂੰ ਆਪਾਂ ਸੰਘਣਾ ਕਰਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਆ ਦੁੱਧ ਕਿੰਨਾ ਆਪਣਾ ਕੜ੍ਹ ਗਿਆ ਆ। ਤੇ ਹੁਣ ਮੈਂ ਪਾ ਦੂੰਗੀ ਹਰੀਆਂ ਇਲਾਚੀਆਂ, ਅੱਧਾ ਚਮਚਾ ਹਰੀਆਂ ਇਲਾਚੀਆਂ ਦਾ ਪਾਊਡਰ। ਤੇ ਇੱਥੇ ਮੈਂ ਬਦਾਮ ਬਦਾਮਾਂ ਨੂੰ ਮੈਂ ਚੌਪ ਕਰ ਲਿਆ ਸੀ, ਤੇ ਇਹ ਕਾਜੂ ਪਾ ਦੇਵਾਂਗੇ ਆਪਾਂ। ਤੇ ਇੱਧਰ ਪਾ ਦਾਂਗੇ ਆਪਾਂ ਖੰਡ ਪਾਵਾਂਗੇ ਆਪਣੇ ਮਿੱਠੇ ਦੇ ਹਿਸਾਬ ਨਾਲ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਹੋਰ ਪਕਾ ਲਵਾਂਗੇ, ਹੋਰ ਆਪਾਂ ਗਾੜਾ ਰਬੜੀ ਕਰ ਲਵਾਂਗੇ ਇਹਨੂੰ। ਤੇ ਸਾਈਡਾਂ ਤੋਂ ਵੀ ਆਪਾਂ ਚੰਗੀ ਤਰ੍ਹਾਂ ਉਤਾਰ ਦੇਵਾਂਗੇ। ਹੁਣ ਉਹਨੂੰ ਹੁਣ ਆਪਾਂ ਇਹਨੂੰ ਹਿਲਾ ਹਿਲਾ ਕੇ ਪਕਾਵਾਂਗੇ। ਹਾਂਜੀ, ਦੁੱਧ ਸਾਡਾ ਗਾੜਾ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਗੈਸ ਨੂੰ ਕਰ ਦਾਂਗੇ ਬੰਦ, ਤੇ ਆਪਾਂ ਹੁਣ ਇਹ ਠੰਡਾ ਕਰਨ ਵਾਸਤੇ ਰੱਖ ਦੇਵਾਂਗੇ। ਹਾਂਜੀ, ਰਬੜੀ ਸਾਡੀ ਠੰਡੀ ਹੋ ਗਈ ਆ ਤੇ ਮੈਂ ਇਸ ਤਰ੍ਹਾਂ ਦੇ ਕੌਫੀ ਵਾਲੇ ਕੱਪ ਲਏ ਸੀ, ਮੈਂ ਇਹਨਾਂ ਦੇ ਵਿੱਚ ਰਬੜੀ ਨੂੰ ਪਾ ਦੇਵਾਂਗੀ। ਕੋਈ ਵੀ ਤੁਹਾਡੇ ਕੋਲ ਮੋਲਡ ਹੋਵੇ, ਤੁਸੀਂ ਉਹਦੇ ਵਿੱਚ ਹੀ ਆਈਸਕ੍ਰੀਮ ਜਮਾ ਸਕਦੇ।
ਹਾਂਜੀ, ਮੈਂ ਸਾਰੇ ਕੱਪਾਂ ਦੇ ਵਿੱਚ ਕੌਫੀ ਪਾ ਲਈ ਤੇ ਆਹ ਮੇਰੇ ਕੋਲ ਹੈਗਾ ਸੀ ਕੌਫੀ ਮੋਲਡ, ਮੈਂ ਇਹਦੇ ਵਿੱਚ ਵੀ ਪਾ ਲਿਆ ਸੀ ਤੇ ਆਪਾਂ ਸਿਲਵਰ ਪੇਪਰ ਕੱਟ ਲਏ ਸੀ ਤੇ ਇਹ ਇਹਨਾਂ ਦੇ ਉੱਪਰ ਕਵਰ ਕਰ ਦੇਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਕਵਰ ਕਰਾਂਗੇ। ਹਾਂਜੀ, ਸਾਡੀ ਆਈਸਕ੍ਰੀਮ ਮੈਂ ਨਾਈਟ ਹੀ ਰੱਖ ਛੱਡੀ ਸੀ ਤੇ ਆਪਾਂ ਹੁਣ ਇਹਨੂੰ ਖੋਲ੍ਹ ਕੇ ਦੇਖਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਆਈਸਕ੍ਰੀਮ ਬਣੀ। ਤੇ ਇਹ ਸਾਡੀ ਮਟਕਾ ਕੁਲਫੀ ਬਣ ਕੇ ਤਿਆਰ। ਤੇ ਆਹ ਇਹਦੇ ਵਿੱਚੋਂ ਮੋੜ ਚੋਂ ਮੈਂ ਕੱਢਦੀ ਹਾਂ ਤੇ ਵੇਖੋ ਕਿੰਨੀ ਵਧੀਆ ਸਾਡੀ ਕੁਲਫੀਆਂ ਬਣ ਕੇ ਤਿਆਰ ਹੋਈਆਂ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।